ਅੱਜ ਅਸੀਂ ਗੱਲ ਕਰਾਂਗੇ ਵਿਗਿਆਨਕਾਂ ਨੇ ਅਵਚੇਤਨ ਮਨ ਦੀ ਸ਼ਕਤੀ ਦਾ ਪ੍ਰਯੋਗ ਕਰਦਿਆਂ ਨਵੀਆਂ-ਨਵੀਆਂ ਖੋਜਾਂ ਕਿਸ ਤਰ੍ਹਾਂ ਦੁਨੀਆ ਦੇ ਸਾਹਮਣੇ ਲਿਆਂਦੀਆਂ। ਇਤਿਹਾਸ ਦੇ ਸਭ ਤੋਂ ਰਚਨਾਤਮਕ ਵਿਗਿਆਨਕ ਅਵਚੇਤਨ ਮਨ ਦੇ ਸੱਚੇ ਮਹੱਤਵ ਨੂੰ ਜਾਣਦੇ ਸਨ। ਐਡੀਸਨ, ਮਾਰਕੋਨੀ, ਆਇਨਸਟਾਈਨ ਅਤੇ ਹੋਰ ਕਈ ਵਿਗਿਆਨਕਾਂ ਨੇ ਅਵਚੇਤਨ ਮਨ ਦਾ ਪ੍ਰਯੋਗ ਕਰਕੇ ਐਸਾ ਗਿਆਨ ਅਤੇ ਜਾਣਕਾਰੀ ਹਾਸਲ ਕੀਤੀ, ਜਿਸ ਨਾਲ ਉਹਨਾਂ ਨੇ ਮਹਾਨ ਉਪਲਬਧੀਆਂ ਪਾਈਆਂ। ਅਵਚੇਤਨ ਮਨ ਦੀ ਸ਼ਕਤੀ ਨੂੰ ਕਰਮ ਵਿੱਚ ਬਦਲਣ ਦੀ ਯੋਗਤਾ ਮਹਾਨ ਵਿਗਿਆਨਕਾਂ ਤੇ ਸ਼ੋਧਕਰਤਾਵਾਂ ਦੀ ਸਫਲਤਾ ਬਹੁਤ ਮਹੱਤਵਪੂਰਨ ਤੇ ਨਿਰਣਾਇਕ ਤੱਥ ਹੈ। ਇਸ ਦਾ ਇੱਕ ਬਹੁਤ ਹੀ ਅਦਭੁਤ ਉਦਾਹਰਣ ਆਪਾਂ ਦੇਖਦੇ ਹਾਂ, ਮਸ਼ਹੂਰ ਕੈਮਿਸਟ ਫਰੈਡਰਿਕ ਵਾਨ ਸਟ੍ਰੈਡੋਨਿਟਜ਼ ਦੇ ਜੀਵਨ ਵਿੱਚ ਦੇਖਿਆ ਜਾ ਸਕਦਾ ਹੈ। ਉਹ ਕਾਫੀ ਸਮੇਂ ਤੋਂ ਬੈਂਜ਼ੀਨ ਨਾਂ ਦਾ ਹਾਈਡਰੋਕਾਰਬਨ ਦੇ ਰਸਾਇਣਿਕ ਸੂਤਰ ਨੂੰ ਸਮਝਣ ਦੇ ਲਈ ਜੂਝ ਰਹੇ ਸਨ, ਜਿਸ ਵਿੱਚ ਕਾਰਬਨ ਤੇ ਹਾਈਡਰੋਜਨ ਦੇ ਛੇ-ਛੇ ਪਰਮਾਣੂ ਹੁੰਦੇ ਹਨ। ਸਟ੍ਰੈਡੋਨਿਟਜ਼ ਇਸ ਸਮੱਸਿਆ ਤੋਂ ਲਗਾਤਾਰ ਪਰੇਸ਼ਾਨ ਹੋ ਰਹੇ ਸਨ। ਉਹਨਾਂ ਦੀਆਂ ਤਮਾਮ ਕੋਸ਼ਿਸ਼ਾਂ ਨਾਕਾਮਯਾਬ ਹੋ ਰਹੀਆਂ ਸਨ। ਜਦੋਂ ਉਹ ਇਸ ਗੁੱਥੀ ਨੂੰ ਸੁਲਝਾਉਣ ਵਿੱਚ ਕਾਮਯਾਬ ਨਹੀਂ ਹੋਏ, ਤਾਂ ਉਹਨਾਂ ਨੇ ਥੱਕ ਕੇ ਮਾਮਲੇ ਨੂੰ ਆਪਣੇ ਅਵਚੇਤਨ ਮਨ ਨੂੰ ਸੌਂਪ ਦਿੱਤਾ। ਇਸ ਦੇ ਕੁਝ ਸਮਾਂ ਬਾਅਦ ਜਦੋਂ ਉਹ ਲੰਡਨ ਦੀ ਬੱਸ ਵਿੱਚ ਚੜ੍ਹਨ ਵਾਲੇ ਸਨ, ਤਾਂ ਉਹਨਾਂ ਦੇ ਅਵਚੇਤਨ ਦਿਮਾਗ ਨੇ ਉਹਨਾਂ ਦੇ ਚੇਤਨ ਮਨ ਨੂੰ ਇੱਕ ਰੋਸ਼ਨੀ ਦੀ ਕਿਰਨ ਦਿਖਾਈ ਦਿੱਤੀ। ਆਪਣੇ ਮਨ ਵਿੱਚ ਸਟ੍ਰੈਡੋਨਿਟਜ਼ ਨੇ ਸੱਪ ਦੀ ਛਵੀ ਦੇਖੀ। ਸੱਪ ਦਾ ਤਸਵੀਰ ਉਹਨਾਂ ਦੇ ਮਨ ਵਿੱਚ ਤਸੱਵਰ ਹੋਈ, ਜਿਹੜਾ ਆਪਣੀ ਹੀ ਪੂਛ ਨੂੰ ਕੱਟ ਰਿਹਾ ਸੀ ਅਤੇ ਗੋਲ-ਗੋਲ ਘੁੰਮ ਰਿਹਾ ਸੀ। ਅਵਚੇਤਨ ਮਨ ਦੇ ਇਸ ਸੁਨੇਹੇ ਤੋਂ ਉਹ ਪ੍ਰੇਰਿਤ ਹੋ ਗਏ। ਉਹਨਾਂ ਨੇ ਆਪਣੀ ਖੋਜ ਦੀ ਦਿਸ਼ਾ ਹੀ ਬਦਲ ਲਈ। ਛੇਤੀ ਹੀ ਉਹਨਾਂ ਲੰਮੇ ਸਮੇਂ ਤੋਂ ਚਾਹਿਆ ਜਵਾਬ ਹਾਸਲ ਕਰ ਲਿਆ। ਪਰਮਾਣੂਆਂ ਦਾ ਗੋਲਾਕਾਰ ਸੰਯੋਜਨ, ਜਿਸ ਨੂੰ ਬੈਂਜ਼ੀਨ ਰਿੰਗ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਇਹ ਖੋਜ ਉਹਨਾਂ ਨੇ ਕੀਤੀ। ਇਸੇ ਹੀ ਤਰ੍ਹਾਂ ਬਿਜਲੀ ਖੇਤਰ ਦੇ ਪ੍ਰਤਿਭਾਸ਼ਾਲੀ ਵਿਗਿਆਨੀ ਨਿਕੋਲਾ ਟੈਸਲਾ ਨੇ ਇੱਕ ਖੋਜ ਕੀਤੀ, ਜਿਸ ਨੂੰ ਟੈਸਲਾ ਕੁਆਇਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਵਿਗਿਆਨਿਕ ਮਿਊਜ਼ੀਅਮ ਵਿੱਚ ਰੱਖੀ ਟੈਸਲਾ ਕੁਆਇਲ ਬੱਚਿਆਂ ਨੂੰ ਹਮੇਸ਼ਾ ਹੀ ਪਸੰਦ ਆਉਂਦੀ ਹੈ। ਇਹ ਨਿਕੋਲਾ ਟੈਸਲਾ ਦਾ ਇੱਕ ਅਵਿਸ਼ਕਾਰ ਹੈ। ਆਵੇਸ਼ਿਤ ਧਾਤ ਦੇ ਇਸ ਗੋਲੇ ਨੂੰ ਜਦ ਕੋਈ ਛੂੰਹਦਾ ਹੈ, ਤਾਂ ਉਹ ਸਥਿਰ ਬਿਜਲੀ ਉਸ ਦੇ ਵਾਲ ਖੜ੍ਹੇ ਕਰ ਦਿੰਦੀ ਹੈ। ਟੈਸਲਾ ਨੇ ਪ੍ਰਸਾਰਣ ਊਰਜਾ ਦੇ ਸੰਕਲਪਾਂ ਤੇ ਵੀ ਪ੍ਰਯੋਗ ਕੀਤੇ ਅਤੇ ਇਸ ਵਿਸ਼ੇ ਵਿੱਚ ਉਹਨਾਂ ਦੇ ਵਿਚਾਰ ਹੁਣ ਵੀ ਕ੍ਰਾਂਤੀਕਾਰੀ ਸਮਝੇ ਜਾਂਦੇ ਹਨ। ਟੈਸਲਾ ਅਵਚੇਤਨ ਮਨ ਦੀ ਸ਼ਕਤੀ ਉੱਤੇ ਵਿਸ਼ਵਾਸ ਕਰਦੇ ਸਨ।
ਅਤੇ ਉਸ ਦਾ ਇਸਤੇਮਾਲ ਵੀ ਕਰਦੇ ਸਨ। ਜਦ ਵੀ ਉਹਨਾਂ ਦੇ ਮਨ ਵਿੱਚ ਕਿਸੇ ਨਵੀਂ ਕਾਢ ਦਾ ਵਿਚਾਰ ਉਹਨਾਂ ਦੇ ਮਨ ਵਿੱਚ ਆਉਂਦਾ, ਤਾਂ ਉਹ ਆਪਣੀ ਕਲਪਨਾ ਵਿੱਚ ਇਸ ਖੋਜ ਜਾਂ ਕਾਢ ਦੀ ਇੱਕ ਤਸਵੀਰ ਬਣਾਉਂਦੇ ਸਨ, ਫਿਰ ਇਸ ਨੂੰ ਅਵਚੇਤਨ ਮਨ ਦੇ ਹਵਾਲੇ ਕਰ ਦਿੰਦੇ ਸਨ। ਉਹ ਜਾਣਦੇ ਸਨ ਕਿ ਉਹਨਾਂ ਦਾ ਅਵਚੇਤਨ ਮਨ ਇਸ ਨੂੰ ਸਹੀ ਤਰੀਕੇ ਨਾਲ ਪੂਰਾ ਬਣਾ ਦੇਵੇਗਾ ਅਤੇ ਉਹਨਾਂ ਦੇ ਚੇਤਨ ਮਨ ਨੂੰ ਇਹ ਸਾਰੀਆਂ ਗੱਲਾਂ ਦੱਸ ਦੇਵੇਗਾ ਜਿਹੜੀਆਂ ਇਸ ਨੂੰ ਸਾਕਾਰ ਕਰਨ ਵਿੱਚ ਲੋੜੀਂਦੀਆਂ ਹੋਣਗੀਆਂ। ਹਰ ਸੰਭਾਵਿਤ ਸੁਧਾਰ ਅਤੇ ਸ਼ਾਂਤੀ ਨਾਲ ਮਨਨ ਕਰਨ ਦੇ ਕਾਰਨ ਹੀ ਗਲਤੀਆਂ ਸੁਧਾਰਨ ਵਿੱਚ ਉਹਨਾਂ ਦਾ ਜਰਾ ਵੀ ਸਮਾਂ ਬਰਬਾਦ ਨਹੀਂ ਹੋਇਆ। ਇੱਥੋਂ ਤੱਕ ਕਿ ਉਹਨਾਂ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਮੇਰਾ ਜੰਤਰ ਹਮੇਸ਼ਾ ਮੇਰੀ ਕਲਪਨਾ ਦੇ ਅਨੁਰੂਪ ਹੀ ਕੰਮ ਕਰਦਾ ਹੈ। 20 ਸਾਲਾਂ ਵਿੱਚ ਇਸ ਦਾ ਇੱਕ ਵੀ ਅਪਵਾਦ ਨਹੀਂ ਹੈ। ਇਸੇ ਹੀ ਤਰ੍ਹਾਂ ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਲੂਈ ਐਗਸਿਸ 19ਵੀਂ ਸਦੀ ਦੇ ਸਭ ਤੋਂ ਮਸ਼ਹੂਰ ਅਮਰੀਕੀ ਪ੍ਰਕਿਰਤੀ ਵਿਗਿਆਨੀਆਂ ਵਿੱਚੋਂ ਸਨ। ਉਹਨਾਂ ਨੇ ਆਪਣੇ ਅਵਚੇਤਨ ਮਨ ਦੀ ਮਹਾਨ ਸ਼ਕਤੀਆਂ ਨੂੰ ਨੀਂਦਰ ਦੌਰਾਨ ਮਹਿਸੂਸ ਕੀਤਾ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਵਿਗਿਆਨਕਾਂ ਨੇ ਆਪਣੇ ਅਵਚੇਤਨ ਮਨ ਦੀ ਸ਼ਕਤੀ ਦਾ ਪ੍ਰਯੋਗ ਕਰਕੇ ਕਈ ਵਿਗਿਆਨਕ ਖੋਜਾਂ ਸਾਡੇ ਸਮਾਜ ਨੂੰ ਦਿੱਤੀਆਂ, ਜਿਨ੍ਹਾਂ ਦੀ ਇਨਸਾਨ ਅੱਜ ਵੀ ਭਰਪੂਰ ਵਰਤੋਂ ਕਰ ਰਿਹਾ ਹੈ। ਇਸ ਲਈ ਅਵਚੇਤਨ ਮਨ ਦੀ ਸ਼ਕਤੀ ਨੂੰ ਪਹਿਚਾਨਣ ਦੀ ਲੋੜ ਹੈ। ਅਵਚੇਤਨ ਮਨ ਦੀ ਸ਼ਕਤੀ ਨਾਲ ਹੀ ਮਨੁੱਖ ਕਈ ਅਜਿਹੀਆਂ ਸਮੱਸਿਆਵਾਂ ਨੂੰ ਹੱਲ ਕਰ ਸਕਦਾ ਹੈ, ਜਿਸ ਦਾ ਉਹ ਚੇਤਨ ਮਨ ਨਾਲ ਹੱਲ ਨਹੀਂ ਲੱਭ ਸਕਦਾ। ਧੰਨਵਾਦ।